ਇਸ ਕੰਮ ਤੋਂ ਹਟ ਜਾਣੀਆ ਹੁਣ ਤੇਰਾ ਪਤਾ ਲਵਾਇਆ ਲੈ ਘਰ ਦਾਸ ਤੇਰੇ ਘਰ ਕੇੜਾ ਕਿਹੜਾ ਕਰ 25 ਨਾ ਚਲ ਮਗਾਲ ਦੱਤੀ ਸ਼ਨੀ ਜੀ ਸ਼ਨੀ ਜੀ ਕਿ ਖੱਪ ਪਈ ਜਾਂਦਾ ਬਾਹਰ ਇਹ ਬੰਦਾ ਤੁਹਾਡਾ ਹੈਂ ਜੀ ਬੰਦਾ ਬੰਦਾ ਸਾਡਾ ਕੋਕਿਆ ਇਹ ਖਾਣਾ ਵਗੈਰਾ ਬਣਾਉਂਦਾ ਸਾਡਾ ਤੁਹਾਨੂੰ ਇਸ ਗੱਲ ਤੇ ਬਾਰੇ ਪਤਾ ਵੀ ਇਹ ਕੌਣ ਹੈ ਕੌਣ ਹੈ ਇਹ ਚੋਰੀਆ ਹੱਥ ਕਰੋ ਚੁੱਪ ਰੋਣਾ ਨਾ ਪਾਉਂਦੇ ਅੰਦਰ ਰਹਿ ਕੇ ਗੱਲ ਕਰਦੇ ਠੀਕ ਹੈ ਤੁਈ ਇੱਥੇ ਆ ਕੇ ਕਿਹੜੀ ਗੱਲ ਕਰਨੀ ਆਂ ਇਹ ਇੱਥੇ ਨਹੀਂ ਰੋਣਾ ਆਪਣਾ ਸਾਡੀ ਬੇਇੱਜ਼ਤੀ ਹੋਊਗੀ ਤੁਹਾਨੂੰ ਪਤਾ ਅਸੀਂ ਸ਼ਾਹਪੁਰ ਪਿੰਡ 'ਚ ਕਹਿੰਦਾ ਕੋਈ ਹੁੰਦਾ ਸਾਡਾ ਨਾਮ ਅੰਦਰ ਚਲ ਨਿਕਲ ਅੰਦਰ ਚਲ ਚਲ ਤੂੰ ਪਾਪਾ ਮੈਂ ਤਾਂ ਆ ਗਈ ਐਵੇਂ ਖੁੱਬੀ ਲਾ ਆਈ ਹਾਂ ਨਹੀਂ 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 ਸਤਾ ਆਪਿਆ ਚੰਗੀ ਗੱਲ ਐਸ ਬੰਦੇ ਚਲ ਤੂੰ ਅੰਦਰ ਚੱਲ ਜਾ ਮੈਂ ਤਾਂ ਆਈ ਕਿਹਨੜੇ ਪਤਾ ਮੈਂ ਦੱਸ ਹੀ ਨਾ ਪਤਾ ਜਰਾ ਇਹ ਰੋਲਾ ਨਹੀਂ ਨਾ ਬਹੁਤ ਸਾਡਾ ਪਿੰਡ ਵਿੱਚ ਨਾਮ ਬਹੁਤ ਹੈ ਸਾਡੀ ਇੰਨੀ ਇੱਜ਼ਤ ਬਣੀ ਹੋਣਾ ਤੁਸੀਂ ਮਿੱਟੀ ਜਣਾ ਬਣਾਓ ਸਾਡੇ ਤੁਸੀਂ ਕੀ ਕਰੀਏ ਹੋੜੇ ਨਾਮ ਨੂੰ ਕੀ ਕਰੀਏ ਅਸੀਂ ਸਾਡੀ ਇੱਜ਼ਤ ਨਾ ਖਰਾਬ ਕਰੋ ਤੁਸੀਂ ਅਸੀਂ ਤੁਹਾਡੇ ਨਾਮ ਨੂੰ ਕੀ ਕਰੀਏ ਤੁਹਾਡਾ ਨਾਮ ਹੈ ਚਲ ਗੱਲ ਕਰੋ ਚਲ ਦਰਵਾਜ਼ੇ ਦੇ ਨਾਲ ਲੋਕਾਂ ਅੱਤ ਕਰ ਦੇ ਲਾ ਆਜੋ ਜਵੇ ਇੱਜਤ ਦਾ ਹੈ ਜਾ ਆਜੋ ਭੈਣ ਜੀ ਆਜੋ ਲੰਘਿਓ ਜਿਹੜਾ ਤੁਸੀਂ ਇੰਨਾ ਰੋਲਾ ਰਪਾ ਪਾਏ ਬੈਠ ਕੇ ਗੱਲ ਕਰਦੇ ਹਾਂ ਬੈਠ ਕੇ ਤੁਹਾਡਾ ਮਸਲਾ ਹੱਲ ਕਰਦੇ ਹਾਂ ਤੂੰ ਦੇਖਿਆ ਤੁਸੀਂ ਸਾਡਾ ਪਤਾ ਨਹੀਂ ਕਿਹੜਾ ਮਸਲਾ ਹੱਲ ਕਰਨਾ ਜੋ ਹੋਣਾ ਸੀ ਉਹ ਤਾਂ ਹੋ ਗਿਆ ਬੇ ਰੰਮੂ ਤੂੰ ਕਾ ਤੋ ਥੱਲੇ ਬੈ ਗਿਆ ਉੱਪਰ ਬੈਠ ਕੁਰਸੀ ਤੇ ਭੈਣ ਜੀ ਨੂੰ ਬੈਠਾ ਰਹਿਣ ਦੋ ਬੈਠਾ ਰਹਿਣ ਦੋ ਥੱਲੇ ਬੈਠਾ ਰੋ ਤੂੰ ਤੂੰ ਥੱਲੇ ਮੈਂ ਤੂੰ ਕਾ ਤੋ ਉੱਠ ਕੇ ਬੈ ਗਿਆ ਇਹ ਨੂੰ ਰਹਿਣ ਦੋ ਹਾਏ ਹਾਏ ਉਹ ਸਾਡਾ ਦੋ ਟਾਈਮ ਰੋਟੀ ਪਾਣੀ ਬਣਾਉਂਦਾ ਸਾਡੀ ਇੰਨੀ ਸੇਵਾ ਕਰਦਾ ਉਹਨੂੰ ਥੱਲੇ ਕਾ ਤੋ ਬਿਠਾਉਣਾ ਉਹ ਚੋਰ ਆ ਚੋਰ ਤੁਹਾਨੂੰ ਇਸ ਗੱਲ ਦੇ ਬਾਰੇ ਪਤਾ ਨਹੀਂ ਆ ਇਹਨੇ ਭੈਣ ਜੀ ਤੁਹਾਡਾ ਕੀ ਚੋਰੀ ਕੀਤਾ ਜਿਹੜਾ ਤੁਸੀਂ ਇੰਨੀ ਖੱਪ ਪਾਈ ਆ ਕਿ ਚੋਰ ਆ ਚੋਰ ਰਾਮੂ ਤੇ ਨਾ ਕੋਲਾ ਮਨਸ ਬੰਦਾ ਤੁਹਾਨੂੰ ਨਹੀਂ ਕਿਸੇ ਗੱਲ ਦਾ ਪਤਾ ਤੁਹਾਨੂੰ 200 ਕੀ ਚੋਰੀ ਕੀਤਾ ਨਹੀਂ ਜਾਣਦੇ ਹੈਗੇ ਹਲੇ ਸ਼ਾਹ ਜੀ ਨੂੰ ਬੁਲਾਓ ਅਸੀਂ ਬੈਠ ਕੇ ਸ਼ਾਹ ਜੀ ਨਾਲ ਫੈਸਲਾ ਕਰਦੇ ਚਲੋ ਠੀਕ ਆ ਮੈਂ ਬੁਲਾਉਣੀ ਆ ਸ਼ਾਹ ਜੀ ਨੂੰ ਵਾਜ ਮਰ ਮੈਂ ਕਿਹ ਸੁਣਦੇ ਹੋ ਇੱਧਰ ਆਇਓ ਮੜ ਗਿਆ ਫੋਨ ਕੱਟ ਦੋ ਬਾਅਦ ਗੱਲ ਕਰ ਲਿਓ ਇੱਕ ਮਿੰਟ ਇੱਕ ਮਿੰਟ ਆ ਗਿਆ ਜੀ ਆ ਗਿਆ ਉਹ ਸੋਰੀ ਬੰਨੂ ਸ਼ਾਹ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲੋ ਥੋੜਾ ਫੋਨ ਆ ਗਿਆ ਸੀਗਾ ਕੋਈ ਗੱਲ ਨਹੀਂ ਰਾਮੂ ਨੂੰ ਕੋਲ ਥੋੜੇ ਬਟਾ ਮੈਂ ਕੀ ਗੱਲ ਹੋਗੀ

ਅਸੀਂ ਭਾਰਪੂਟ ਨੂੰ ਰੱਖਿਆ ਸੀਗਾ ਉਹਨੂੰ ਵਿਚਾਰ ਸਾਡੇ ਘਰ ਦੇ 100 ਕੰਮ ਸਵਾਰਦਾ ਸੀਗਾ ਅੱਛਾ 1.5 ਮਹੀਨਾ ਹੋ ਗਿਆ ਸਾਨੂੰ ਲੱਭਦੇ ਨੂੰ ਹਾਂ ਤੇ ਸਾਨੂੰ ਕਿਸੇ ਬੰਦੇ ਨੇ ਦੱਸਿਆ ਕਿ ਰਾਮੂ ਤੁਹਾਡੇ ਘਰ ਦੇ ਆਲੇ-ਦੁਆਲੇ ਚੱਕਰ ਲਾਉਂਦਾ ਸੀਗਾ ਅੱਛਾ ਤੇ ਉਹੀ ਇਦਾਂ ਦੇ ਕੰਮ ਕਰ ਸਕਦਾ ਨਹੀਂ ਤੇ ਪਿੰਡ ਦੇ ਵਿੱਚ ਹੋਰ ਤਾਂ ਕੋਈ ਬੰਦਾ ਹੀ ਇਦਾਂ ਦਾ ਹੈ ਨਹੀਂਗਾ ਨਹੀਂ ਨਹੀਂ ਭਾਈ ਦੇਖੋ ਊਠ ਤੁਹਾਡਾ ਹੋਇਆ ਕਦੋਂ ਚੋਰੀ ਸੋ 1.5 ਮਹੀਨਾ ਹੋ ਗਿਆ 1.5 ਮਹੀਨਾ ਹੋ ਗਿਆ ਜੀ ਸ਼ਾਹ ਜੀ ਹਾਂ ਟਰਮੀਨ ਆਉਂਦਾ। ਕਿਸੇ ਕੋਈ ਜਿੰਦਗੀ ਖੋਇਆ ਨਹੀਂ ਵੈਸੇ ਆ ਰਾਮੂ ਸਾਥੋਂ ਦੇਖੋ ਪਿਛਲੇ ਕਟੋਕੜ ਮੈਂ ਕਹਿੰਨਾ ਆ ਕਾਫੀ 3 4 ਸਾਲ ਤਨ ਹੋਈ ਗਏ ਨਾ ਵੈਸੇ ਨੂੰ ਅੰਜਲੀ 4 ਸਾਲ ਪੁਰਾਣਾ ਕੰਮ ਕਰ 4 ਸਾਲ ਤਨ ਹੋਈ ਗਏ ਆ ਕਿ ਅਜ ਤੱਕ ਅਜੇ ਕੋਈ ਪਿੰਡ ਚ ਕੋਈ ਕੰਪਲੇਂਟ ਆਈ ਨਹੀਂ ਕਿ ਇਹਨੇ ਚੋਰੀ ਕੀਤੀ ਹੋਵੇ ਜਿੰਦਗੀ ਦੇ ਵਿੱਚ। ਹੋਰ ਰਾਮੂ ਦਾਸ ਤੂੰ ਉਠ ਚੱਕਿਆ ਕਿ ਨਹੀਂ ਚੱਕਿਆ? ਰਾਮੂ ਦਾਸ ਬੋਲਦਾ ਹੀ ਨਹੀਂ। ਤਾਂ ਬੋਲਦਾ ਹੀ ਨਹੀਂ। ਦੇਖ ਕੋਈ ਗੱਲ ਨਹੀਂ। ਦੇਖੋ ਬੰਦੇ ਲੋੜ ਤੋੜ ਪੈ ਜਾਂਦੀ ਹੁੰਦੀ ਆ। ਕੋਈ ਜੇ ਨੂੰ ਕੋਈ ਲੋੜ ਪੈ ਗਈ ਹੋਈ ਤਾਂ ਉਹਨੇ ਸਾਡਾ ਔਰ ਕੀ ਕਰਨਾ ਨਾ ਕਿਹੜਾ ਚਾਰ ਪਾਣਾ ਸਾਡੇ ਔਰ ਦਾ ਉਹਨੇ ਤਾਂ ਸਾਡਾ ਮੁੰਡਾ ਵਾਪਸ ਕਰ ਹੀ ਦੇਣਾ ਹੈ ਗਿਆ ਕਿੱਥੇ ਫਿਰ ਉਹ ਕਿਹਾ ਕਿੱਥੇ ਦੱਸੋ ਸਰ ਉਹ ਦੱਸੋ ਗਿਆ ਕਿੱਥੇ ਚਲੋ ਦੱਸ ਵੀ ਰਾਮੂ ਕਿੱਥੇ ਜਾਣਾ ਤੂੰ ਚੱਕਿਆ ਨਾ ਤੂੰ ਹਾਂਜੀ ਹੈ ਹੁਣ ਦੱਸੋ ਸਾ ਜੀ ਕਹਿੰਦਾ ਸੋ ਵੇ ਇੱਕ ਮਿੰਟ ਪੈਂ ਜੀ ਮੈਨੂੰ ਗੱਲ ਕਰ ਲਾਂ ਮੈਡਮ ਜੀ ਇੱਕ ਮਿੰਟ ਦੱਸ ਵੀ ਆਪਣੇ ਰਾਮੂ ਤੂੰ ਚੱਕਿਆ ਕੀ ਕੀਤਾ ਸਿਕਾ ਦਾ ਹਾਂ ਉਹ ਤਾਂ ਜਾਨ ਹੀ ਮਾਰ ਦਿੱਤਾ ਮੇਰਾ ਉੱਠ ਉਹ ਜਾਨ ਹੀ ਮਨ ਇਨਸਾਨ ਮੇਰੇ ਉੱਠ ਦਾ ਕਤਲ ਕਰ ਦਿੱਤਾ ਯਾਰ ਰੱਬਾ ਉਹ ਇੱਕ ਮਿੰਟ ਭੈਣ ਜੀ ਦੋ ਮਿੰਟ ਰੋਕੋ ਕੀ ਐਵੇਂ ਤੁਸੀਂ ਕਰੀ ਜਾਂਦੇ ਆ ਭੈਣ ਜੀ ਸਾਨੂੰ ਪੁੱਛ ਤਾਂ ਲੈਣ ਢੋ ਬਰਾਮੂ ਤਾਂ ਸਾਰੀ ਗੱਲਬਾਤ ਤਾਂ ਪੁੱਛ ਲਾਂ ਢੋ ਅਸੀਂ ਗੱਲ ਕਰਦੇ ਪਏ ਆ ਨਾ ਦੋ ਮਿੰਟ ਰੋਕੋ ਭੈਣ ਜੀ ਦੋ ਲੋੜ ਥੋੜ ਕੇ ਤੇ ਪੈਦੀ ਹੁੰਦੀ ਆ ਦੱਸ ਯਾਰ ਕਿੱਥੇ ਐ ਜਲ ਛੱਡ ਯਾਰ ਮਜ਼ਾਕ ਨਾ ਕਰ ਸੀ ਦੱਸ ਕਿੱਥੇ ਉਂਡ ਮੈਂ ਜਿਹੜਾ ਮੀਟ ਮੰਗਾਉਂਦੇ ਸੀ ਨਾ ਤੁਸੀਂ ਹਾਂ ਉਹਦਾ ਮੀਟ ਆ ਤੂੰ ਹੀ ਲੈ ਕੇ ਆਣਾ ਨਾ ਸਾਰਾ ਜਿਹੜਾ ਨੂੰ ਤੂੰ ਹੀ ਪਾ ਦੇਂਦੇ ਇਹਨੂੰ ਹਾਂਜੀ ਤੇ ਮਂਗਾਉਂਦੇ ਸੀ ਮੀਟ ਖਾਣਾ ਆ ਮੇਰੇ ਗੈਸਟਰਾ ਆਇਆਗਾ আর ਮੇਰੀ ਮੰਮੀ ਆਈ ਡੈਡੀ ਆਏ ਪੁਰਾਣੇ ਆਏ ਆ ਹਾਂ ਤੇ ਸਾਰਾ ਤੂੰ ਹੀ ਲੈ ਕੇ ਆਣ ਦਾ ਕੀ ਕੀਤਾ ਫਿਰਦਾ ਫਿਰ ਉਹ ਫਿਰ ਤੁਸੀਂ ਤੁਹਾਨੂੰ ਮੀਟ ਉਹਦੇ ਖਲੰਦ ਹੁੰਦਾ ਸੀ ਜਿਹੜੇ ਪੈਸੇ ਹੁੰਦੇ ਸੀ ਨਾ ਹਾਏ ਉਹ ਹੁਣ ਦੱਸ ਉਹ ਜਿਹੜਾ ਤੁਸੀਂ ਇਹਦਾ ਮਤਲਬ ਕਹਿੰਦਾ ਮਤਲਬ ਤੇਰੇ ਆ ਜਿਹੜਾ ਸੀ ਇੱਕ ਤੋਂ ਮੀਟ ਮੰਗਾਉਂਦੇ ਸੀਗੇ ਉਹਦੋਂ ਤੁਹਾਨੂੰ ਉਹਦਾ ਖਾਣਦਾ ਹੁੰਦਾ ਸੀਗਾ ਹਾਂਜੀ ਤੈਨੂੰ ਸ਼ਰਮ ਨਹੀਂ ਆਈ ਇਹ ਕੰਮ ਕਰਦੇ ਨੂੰ ਦੇਖ ਲੈ ਅੰਜਲੀ ਮਰ ਜਾਣਿਆ ਤੂੰ ਸਾਨੂੰ ਊਠ ਵੱਡ ਵੱਡ ਕੇ ਖਾਣ ਹੋਰੇ ਤੈਨੂੰ ਸ਼ਰਮ ਨਹੀਂ ਆਈ ਇਹ ਕੰਮ ਕਰਦੇ ਨੂੰ ਸ਼ਾਹ ਜੀ ਹੁਣ ਦੱਸੋ ਸਾਡੇ ਘਰ ਕਦੀ ਚੋਰੀ ਹੋਈ ਨਹੀਂ ਅੱਜ ਤੱਕ ਜ਼ਿੰਦਗੀ 'ਚ ਨਹੀਂ ਹੋਈ ਕਿਉਂਕਿ ਇੱਥੇ ਇਹਨੇ ਲੈਣਾ ਸੀਗੇ ਇਸ ਕਰਕੇ ਨਹੀਂ ਚੋਰੀ ਕਰਦਾ ਸੀਗਾ ਪਿੰਡ ਦੇ ਜਿੰਨੀਆਂ ਹੀ ਚੋਰੀਆਂ ਹੁੰਦੀਆਂ ਨਾ ਇਹ ਰਾਮੂ ਦੇ ਕੰਮ ਨਹੀਂ ਨਹੀਂ ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਇਹਨੇ ਤੁਹਾਡਾ ਚੱਕਿਆ ਉਹ ਮਿੰਦੂ ਤਾਂ ਚੌਧਰਿਆਂ ਦਾ ਮੁੰਡਾ ਕਸ ਕੇ ਗਿਆ ਮੈਨੂੰ ਕਹਿੰਦਾ ਹੂੰ ਕਿ ਤੁਹਾਡਾ ਊਠ ਮੈਂ ਚਾਣ ਕੇ ਉਹਨੂੰ ਪੁੱਛ ਲਿਆ ਕਿਤੇ ਵੀ ਕਾਕਾ ਸਾਡਾ ਊਠ ਗਵਾਚ ਗਿਆ ਹੀ ਬੜੇ ਪਿਛਾਣ ਹੂੰ ਕਹਿੰਦਾ ਜਿਹੜਾ ਨਾ ਛਾਵਾਂ ਦਾ ਜਿਹੜਾ ਕੰਮ ਕਰਦਾ ਰਾਮੂ ਉਹਨਾਂ ਦੇ ਘਰ ਰੋਟੀ ਪਾਣੀ ਬਣਾਉਂਦਾ ਜਿਹੜਾ ਉਹ ਗੇੜੇ ਮਾਰਦਾ ਸੀ ਬੜੇ ਇੱਥੇ ਤੇ ਸਾਡਾ ਸ਼ੱਕ ਸੱਚ ਨਿਕਲਿਆ ਆ ਦੇਖ ਲੈ ਇਹਨੂੰ ਹੋਰ ਪੈਸੇ ਦੇ ਦੋ ਹਾਏ ਹਾਏ ਮੈਨੂੰ ਕੋਈ ਪਤਾ ਸੀ ਇਹਨੇ ਮੈਨੂੰ ਉਸ ਦਿਨ ਕਿਹਾ ਕਿ ਮੈਂ ਆਪਣੇ ਘਰ 2 ਲੱਖ ਰੁਪਏ ਬਚਾਣਾ ਅੱਛਾ ਮੈਂ ਕਹਾ ਚੱਲ ਕੋਈ ਗੱਲ ਨਹੀਂ ਇਹਨੇ ਤਿੰਨਾ ਵੀ ਗੱਲ ਕੀਤੀ ਹੋਣੀ ਨਾ ਕਿ 2 ਲੱਖ ਰੁਪਏ ਬਚਾਣਾ ਤੈਨੂੰ 2 ਲੱਖ ਤੋਂ ਇਲਾਵਾ ਮੈਂ ਤੈਨੂੰ ਰੁਪਈਆ 50000 ਐਕਸਟਰਾ ਦਿੱਤਾ ਮੈਂ ਕਹਾ ਤੂੰ ਕੋਈ ਗੱਲ ਨਹੀਂ ਤੂੰ ਬਰਾਮੂ 2 ਲੱਖ ਜਗਾ ਤੂੰ 50000 ਲੈ ਲੈ ਦੇ ਅੱਛਾ ਇਹ ਦਫਾ ਹੁਣਾਂ ਧੋਖਾ ਕਰ ਗਿਆ ਸਾਡੇ ਨਾਲ ਤਾਣਾ ਤੁਸੀਂ ਘੂਟ ਕੇ ਰਹਿ ਕੇ ਸਾਡੇ ਨੂੰ ਦਗਾ ਕਰ ਗਿਆ ਘੂਟ ਖਾਤਾ ਫਿਰ ਦੋਨਾਂ ਜਣਾਂ ਦੇ ਚੰਗੇ ਤਰੀਕੇ ਨਾਲ ਸ਼ਾਹ ਜੀ ਤੁਸੀਂ ਇਹਦੇ ਘਰ ਲੱਖਾਂ ਰੁਪਈਏ ਦੇ ਹਿਸਾਬ ਨਾਲ ਭੇਜ ਦਿੱਤੇ ਆ ਹੂੰ ਉਹ ਤੋਰੀਆਂ ਕਰ ਤੋ ਹਟਿਆ ਨਾ ਕਹਿੰਦੇ ਜਿਹੜਾ ਚੋਰ ਹੁੰਦਾ ਨਾ ਆਪਣੀਆਂ ਆਦਤਾਂ ਤੋਂ ਕਦੀ ਉਹ ਬਾਜ਼ ਨਹੀਂ ਹੁੰਦਾ ਜੇ ਸੋਚਿਆ ਜਾਵੇ ਨਾ ਤੇ ਬਾਹਰਲਾ ਬੰਦਾ ਆਪਣੇ ਘਰ ਦੇ ਵਿੱਚ ਕਦੀ ਰੱਖਣਾ ਹੀ ਨਹੀਂ ਚਾਹੀਦਾ ਥੋੜਾ ਕੰਮ ਕਰ ਲੋ ਬੈਂਚ ਮੈਨੂੰ ਗਿਆ ਮੈਂ ਪੈਸੇ ਖ ਲਾਣੇ ਮੈਂ ਕਿਹਾ ਤੂ ਕੋਈ ਤਨਖਾਹ ਤੋਂ ਵੀ ਜ਼ਿਆਦਾ ਫੜ ਅਸੀਂ ਤਾਂ ਬਹੁਤ ਈਨ ਕਰਦੇ ਸੀ ਇਹ ਤੂੰ ਜਦੋਂ ਤੇਰੀ ਉਹ ਆਈ ਸੀ ਜਿਹੜੀ ਦਿੱਲੀ ਵਾਲੀ ਭੈਣ ਜਿਹੜੀ ਆਈ ਸੀ ਤੂੰ ਉਹ ਉਹ ਮਿੰਟ ਤੂੰ ਮੰਗਾ ਸੀ ਨਾ ਜਦੋਂ ਮੈਂ ਉੱਥੇ ਗਿਆ ਸੀ ਮਰਾ ਇੱਕ ਕੰਮ ਗਈ ਜਦੋਂ ਬਾਹਰ ਮੀ ਉਹ ਤਾਂ ਮੈਨੂੰ ਕਹਿੰਦੀ ਇਹ ਤਾਂ ਮੀਟ ਹੈ ਬੜਾ ਸੁਆਦ ਆ ਇਹ ਕਿਹੜੀ ਚੀਜ਼ ਦਾ ਆ ਉਹਨੇ ਵੀ ਖਾ ਲਿਆ ਹੁਣ ਵੀ ਦਿੱਲੀ ਜਾ ਕੇ ਭਾੜ ਢੋਗੀ ਰੋਕਾ ਘੂਠ ਵੱਡ ਵੱਟ ਕੇ ਖਲਾਈ ਜਾਂਦਾ ਪਤਾ ਹੀ ਨਹੀਂ ਸੀਗਾ ਕਿ ਘੂਠ ਵੱਡ ਵੱਟ ਕੇ ਹੀ ਹੁੰਦਾ ਹੈ ਜੇਕਰ ਮੈਂ ਨਹੀਂ ਹੈਗਾ ਤੂੰ ਇਹਨੂੰ ਦੱਸ ਦੇ ਕੇ ਕਿ ਚੀਜ਼ ਦੀ ਜੇ ਇਹ ਨਹੀਂ ਕਰ ਹੈਗੀ ਤਾਂ ਬਾਹਰ ਦੀ ਮੰਮੀਂ ਦੱਸ ਦੇ ਗਾ ਜੇ ਉਹ ਨਹੀਂ ਹੈਗੀ ਤੂੰ ਹੋਰ ਕਰ ਦੇਂ ਦੱਸ ਦੇ ਜਿਹੜੀ ਵੀ ਤੇ ਚੀਜ਼ ਹੈ ਸ਼ਹਿਰ ਚੋੜ ਹੈਗੀ ਨਾ ਦੱਸ ਤੁਸੀਂ ਮੈਂ ਇਹਨੂੰ ਕਿੱਦਾਂ ਪਤਾ ਲਵਾਇਆ ਵੀਰ ਇਹਨੇ ਚੱਕਿਆ ਉਹ ਸ਼ਾਹ ਜੀ ਉਹ ਚੌਧਰੀਆਂ ਦਾ ਮੁੰਡਾ ਸੀਗਾ ਉਹਨੂੰ ਮੈਂ ਇੱਕਦਾਂ ਅਚਾਨਕ ਹੀ ਗੱਲ ਕਰ ਬੈਠੀ ਉਹਦੇ ਨਾਲ ਮੈਂ ਕਿਹਾ ਅਸੀਂ ਪੁੱਤ ਕੜਾ ੂਠ ਚੋਰੀ ਹੋ ਗਿਆ ਆ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਤੇ ਕਹਿੰਦਾ ਮੈਨੂੰ ਆਂਟੀ ਜੀ ਉਹ ਜਿਹੜਾ ਸ਼ਾਮਾਂ ਦਾ ਕੰਮ ਵਾਲਾ ਬੰਦਾ ਨਹੀਂ ਹੈਗਾ ਜਿਹੜਾ ਨੌਕਰੀ ਕਰਦਾ ਜਿਹਦਾ ਕਈ ਰੋਟੀ ਰੋਟੀ ਪਾਣੀ ਜਿਹੜਾ ਬਣਾਉਂਦਾ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਮੈਂ ਇੱਕ ਦਿਨ ਉਹਨੂੰ ਚੱਕਰ ਲਾਉਂਦੇ ਨੂੰ ਦੇਖਿਆ ਸੀ ਇੱਥੇ ਉਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਲਾਏ ਆ ਸਾਨੂੰ ਨਹੀਂ ਪਤਾ ਪਰ ਪਤਾ ਨਹੀਂ ਘਰੇ ਦਿਲ ਨਹੀਂ ਕੰਬਿਆ ਉਹ ਸਾਡਾ ਰੋਟ ਖਾਂਦੇ ਇਹਨੂੰ ਚੰਬੋਏ ਨੂੰ ਫੜ ਕੇ ਨਹੀਂ ਆ ਆ ਜਿੱਲਾ ਆਪ ਚ ਖੂਨ ਇਹ ਤੂੰ ਹੀ ਮਰਾਈ ਤੇ ਮੇਰਾ ਜੇਲ ਕਰਦਾ ਮਾਰ ਕੇ ਚ ਪੈੜਾ ਨਾ ਇਹ ਤੁਸੀਂ ਮਰਾਈ ਹਾਂ ਦੱਸੋ ਮੇਰਾ ਵਸ ਜਾਂਦਾ ਨਾ ਚਾਹੇ ਦੂਜੀ ਰਾਤ ਵੀ ਤੋੜ ਦਿੰਦੀ ਹੈ ਰੀਹੇ। ਜਿਹੜੀਆਂ ਵਾਚਾ ਪੜ ਕੇ ਰੱਖਦਾ ਹੈ। ਮੈਂ ਵੀ ਅੰਜਲੀ ਕਮਾਂ ਮੈਂ ਜਦੋਂ ਬਾਹਰ ਨੂੰ ਜਾਂਦਾ ਸੜਕ ਤੇ ਮੇਰਾ ਮਨ ਆਇਆ ਕਰਦਾ ਆਪਣੀ ਪੇਟ ਤੇ ਨਾ ਪਹਾੜ ਟੋਵਾਂ। ਜਿਹੜਾ ਮੈਂ ਨਾ ਉਠਾ ਲਿਆ। ਦੇ ਮੇਰੇ ਨਾਲ ਵੀ ਇਹੋ ਜਿਹੀ ਹੁੰਦੀ ਆ ਕਿ ਜਦੋਂ ਮੈਂ ਜਾਂ ਘਰ ਹੁਮਾਂ ਜਾਂ ਕਿਤੇ ਮੈਂ ਬਾਹਰ ਜਾਣੀ ਆ। ਮੈਨੂੰ ਇਦਾਂ ਲੱਗਦਾ ਠੀਕ ਕਰ ਗਿਆ ਤੇ ਮੇਰੇ ਮੁਰੇ ਨਾ ਪਾਣੀ ਦਾ ਜਿਹੜਾ ਪਸ਼ੂਆਂ ਵਾਲਾ ਚੜਾ ਹੁੰਦਾ ਉਹ ਹੋਵੇ ਤਾਂ ਮੈਂ ਉਹ ਚ ਮੂੰਹ ਪਾ ਕੇ ਪਾਣੀ ਪੀਵਾ ਮੈਨੂੰ ਸੱਚੀ ਬਹੁਤ ਦੁੱਖ ਹੁੰਦਾ ਉਹਨਾਂ ਦਾ ਚਾਹੇ ਹੋਰ ਦੇਣ ਪੈਸੇ ਜਿਹੜੀਆਂ ਆਪਾਂ ਉਹ ਸਾਰੀਆਂ ਮੇਰੇ ਤੇ ਆ ਗਈਆਂ ਮੇਰਾ ਚੜਾ ਸੂਕ ਪਾ ਕੇ ਪਾਣੀ ਪੀਣ ਨੂੰ ਤਿਲ ਕਰਦਾ ਅਡੇ ਟਾਪ ਪਾਣੀ ਦੇ ਭਰ ਕੇ ਮੇਰੇ ਮੁਰੇ ਰੱਖੇ ਹੁਣ ਮੈਂ ਉਹਨਾਂ ਚ ਪਾਣੀ ਪੀਵਾ ਪਸ਼ੂਆਂ ਲਈ ਜਿਹੜਾ ਕੋਈ ਸਿਆਣਾ ਦੀ ਕਹਾਵਤ ਬੜੀਆਂ ਕਿ ਊੜ ਚਾਹੇ ਬੁੱਢਾ ਵੀ ਹੋ ਜਾਏ ਉਹਨੂੰ ਸਾਰੀ ਉਮਰ ਮੂਤਣਾ ਹੀ ਨਹੀਂ ਆਉਂਦਾ ਉਹ ਸਾਡਾ ਕੀ ਪਤਾ ਉਹ ਸਹੀ ਨਾ ਹੋ ਜAVE ਕਿਤੇ ਮੈਨੂੰ ਸਹੀ ਡਰ ਲੱਗਦਾ ਕਿਤੇ ਉਹਠੇ ਨਾ ਬਣ ਜਾਈਏ ਦੱਸੋ ਅੱਤਹੀ ਜਿਹੜਾ ਉਠ ਬਣੋਗੇ ਭਰਾ ਉਸਤੇ ਸ਼ਾਹ ਜੀ ਜੋ ਬਣੋਗੇ ਬਣੋਗੇ ਫਿਲਹਾਲ ਸਾਡਾ ਵੀ ਬਣਦਾ ਸਾਡੇ ਘਰ ਦਾ ਜ ਕੋਈ ਸ਼ੈਅ ਕਦੀ ਘਾਟੀ ਨਹੀਂ ਆ ਇਹ ਨੂੰ ਪੁੱਛੋ ਮੁੱਛੜ ਦੋ ਦੱਸੋ ਇਹਨੂੰ ਬਦਨ ਕੀ ਲੋੜ ਪੈ ਗਈ ਇਹੋ ਜੀ ਇਹਨੂੰ ਮੋੜ ਚੱਕਣ ਦੀ ਪਤਾ ਨਹੀਂ ਕਿਹੜੀ ਥੋੜ ਆ ਗਈ ਸੀ ਦੱਸ ਇਹ ਤਨ ਦੱਸ ਗਦੀ ਤੈਨੂੰ ਆਪਕੇ ਇੱਕ ਚੀਜ਼ ਥੋੜ ਲਖੀ ਆ ਬੋਲ ਹੁਣ ਬੋਲ ਆ ਗੱਲ ਕਰ ਪੁੱਛੋ ਨੂੰ ਕਿ ਸਾਡਾ ਉਠ ਕਿਉਂ ਚਰਾਇਆ ਨਹੀਂ ਕੀ ਕੀ ਰਾਰਾ ਮੁ ਕੀ ਲੋਡ ਪੈ ਗਈ ਜਿਹੇ ਉਰ ਚੱਕ ਉਹ ਮੈਨੂੰ ਚੰਗਾ ਲੱਗਾ ਨਹੀਂ ਚੰਗਾ ਲੱਗਾ ਸੀ ਉਹ ਚੰਗਾ ਤਾਂ ਲੱਗਾ ਹੀ ਲੱਗਾ ਤੂੰ ਤਾਂ ਮਾਰੀ ਤਾਂ ਜਾਣ ਚੰਗਾ ਨਹੀਂ ਜਿਹੜੀ ਚੀਜ਼ ਚੰਗੀ ਲੱਗਦੀ ਇਹਦਾ ਮਤਲਬ ਇਹ ਥੋੜੀ ਕਿ ਆਪਾਂ ਉਹਨੂੰ ਮਾਰ ਹੀ ਦੇਣਾ ਦੱਸੋ ਵਿਸ਼ਵਾਸ ਕਰਨ ਦਾ ਅੱਜ ਕੱਲ ਜਮਾਨਾ ਰਹਿ ਗਿਆ ਕੀ ਮੂਤ ਖਾਵਾਂਗੇ ਅਸੀਂ ਦੱਸੋ ਸ਼ਾਹ ਜੀ ਅੱਜ ਕੱਲ ਜਮਾਨਾ ਇਹ ਆ ਵੀ ਆਪਣੇ ਘਰ ਕਿਸੇ ਨੂੰ ਅਨਨੋਨ ਪਰਸਨ ਨੂੰ ਨਾ ਰੱਖੋ ਏ ਸਾਨੂੰ ਕੋਈ ਪਤਾ ਨਹੀਂ ਸੀਗਾ ਬਕਰਾ ਮਹਿੰਗਾ ਸੀਗਾ ਹਾਂ ਤਾਂ ਮੈਂ ਕਿ ਚਲੋ ਊੜ ਬਕਰਾ ਮਹਿੰਗਾ ਸੀ ਸਾ ਤੋਂ ਪਹਿਲੇ ਹੁਣ ਰੋਣਾ ਤਾਂ ਲੈ ਮੂੰਹ ਕਰਕੇ ਰੋਣਾ ਨਹੀਂ ਆ ਬੈਂ ਤੇ ਵੀ ਚੁੱਪ ਕਰੋ ਚਲੋ ਕੋਈ ਕਰਨੀ ਸਾਡਾ ਊੜ ਕੋਈ ਨਹੀਂ ਗਿਆ ਬੋਰ ਆ ਜੂਗਾ ਚਲ ਹੁਣ ਰੋਣਾ ਤਾਂ ਲੈ ਬਕਰਾ ਮਹਿੰਗਾ ਸੀ ਤਫੇ ਕੀ ਹੋ ਗਿਆ ਇਹ ਤੋਂ پیسے ਮੰਗ ਲੰਦਾ ਹੋਰ ਸੋਚਿਆ ਊਠੇ ਵੱਟ ਵੱਟ ਉਹਦਾ ਊੜ ਖਲਾ ਦਵਾ ਬਕਰਾ ਸਮਝ ਚਰਨ ਰੋਹਣਾ ਹੁਣ ਕੀ ਹੋਇਆ ਅੰਦਰ ਫੇਲਾ ਰੋਮ ਦਾ ਜਦੋਂ ਮਾਰੀ ਦਿੱਤਾ ਹੁਣ ਤੂੰ ਦੇਸ਼ ਤੋਂ ਮੋੜ ਰੋਂਦਾ ਰੋਂਦਾ ਹੁਣ ਅੱਗੇ ਮੂਡ ਖਾ ਲਿਆ ਮੈਂ ਔਰ ਸ਼ਾਹ ਜੀ ਕਰੋ ਜੋ ਕਰਨਾ ਸਾਨੂੰ ਨਹੀਂ ਪਤਾ ਹੋਣਾ ਕੀ ਆ ਬਸ ਕੋਈ ਗੱਲ ਨਹੀਂ ਇਹ ਬਿਸ਼ਰਮ ਨੂੰ ਵੀ ਉਠਾ ਲਾਉਣਾ ਚਾਹੀਦਾ ਸੀ ਇਹ ਵੀ ਖਾਂਦਾ ਤੇ ਇਹ ਵੀ ਸਾਡੇ ਵਾਂਗੂ ਟੱਪਾਂ 'ਚ ਮੂੰਹ ਮਾਰਦਾ ਫਿਰਦਾ ਮੇਰੀ ਗੱਲ ਸੁਣ ਜਦੋਂ ਤੇ ਮੂੰਹ ਕਰਕੇ ਜਦੋਂ ਤੂੰ ਊਠ ਕੱਟਿਆ ਦਾਰਨਾ ਸ਼ਰਮ ਨਹੀਂ ਵਰਤ ਖੂਦ ਦਾ ਕੌਫ ਨਹੀਂ ਮਾੜਾ ਮੋਟਾ ਇਹਨਾਂ ਲੋਕਾਂ ਨੂੰ ਨਹੀਂ ਕਰਦਾ ਪਹਿਲਾਂ ਹੁੰਦਾ ਹੈ ਪੈਸੇ ਵਾਲੇ ਤਾਂ ਵੀ ਨੋ ਨੋ ਆਂਦੇ ਪੈਸੇ ਦੇ ਦੋ ਆ ਮੈਨੂੰ ਜੁੱਤੀ ਚਾਹੀਦੀ ਪਹਿਜ ਜੀ ਇਹਨੂੰ ਇਹ ਮੈਨੂੰ ਕਿਹਾ ਮੈਂ ਜੁੱਤੀ ਲੈਣੀ ਮੈਂ ਜੁੱਤੀ ਰੋਟੀ ਆ ਇਹਨੂੰ ਮੈਂ ਜੁੱਤੀ ਦਾ ਵੀ ਜਾ ਕੇ ਦਿੱਤੀ ਠੀਕ ਆ ਬਾਅਦ ਵਿੱਚ ਉਹ ਕਹਿੰਦਾ ਕੱਪੜੇ ਨਹੀਂ ਮੈਂ ਇਹਨੂੰ ਘਰ ਨੂੰ ਫੋਨ ਕੀਤਾ ਮੈਂ ਹੈਗਾ ਜਾ ਇਹਦੇ ਨਾਲ ਤੈਨੂੰ ਪੈਸੇ ਪੁੱਛੇ ਤੇ ਇਹ ਪੈਸੇ ਜਾ ਕੇ ਲਿਆਉਗਾ ਸਮਾਨ ਲਿਆਉਗਾ ਆਪਣਾ ਜੋਗ ਹੀ ਆ ਕਦੀ ਕਹਿੰਦਾ ਮੈਂ ਕੱਪੜੇ ਲੈਣੇ ਮੈਨੂੰ ਕੱਪੜੇ ਲੈ ਆ ਦੋ ਠੀਕ ਆ ਕਦੀ ਮੈਂ ਬਾਲਾ ਨੂੰ ਡਾਈ ਲੈਣੀ ਮੈਨੂੰ ਪੈਸੇ ਦਿਓ ਠੀਕ ਆ ਤਨ ਖਾਦ ਵੱਖਰੇ ਪੈਸੇ ਇਹਨੂੰ ਦਈਦੇ ਆ ਫੇ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਸਾ ਜੀ ਇਹ ਸਾਰੇ ਕੰਮ ਬੇਈਮਾਨੀਆਂ ਦੇ ਆ ਹੋਰ ਕੁਛ ਨਹੀਂ ਹੈਗਾ ਉਦੋਂ ਮੈਨੂੰ ਕਹਿੰਦਾ ਮੇਰੇ ਮੋਟਰਸਾਈਕਲ ਤੇਲ ਮੁੱਕਿਆ ਮੈਂ ਤੇਲ ਭਰ ਦੋ ਜੀ ਆਹ ਕਹਿੰਦੀ ਆਹ ਫੜਿਆ ਰਫੜ ਰੋਈਆ 500 ਮੈਂ 500 ਲੈਣਾ ਮੈਂ ਟੈਂਕੀ ਭਰਾਨੀ ਮੋਟਰਸਾਈਕਲ ਦੀ ਟੈਂਕੀ ਭਰਾਨੀ ਮੋਟਰਸਾਈਕਲ ਦੀ ਜੀ ਇਹਨੂੰ ਸ਼ਾਦੀ ਸਿਰ ਤੇ ਜਾ ਕੇ ਦੇਖਿਆ ਜੀ ਬਾਅਦ ਇਹਨੂੰ ਕਹਿੰਦਾ ਮੈਂ ਗੱਡੀ ਲੈਣੀ ਮੈਂ ਕਹਿੰਦਾ ਚਲ ਤੂੰ ਜੀ ਤੂੰ ਗੱਡੀ ਲੈਣੀ ਤੂੰ ਗੱਡੀ ਮੇਰੀ ਚਲਾ ਲੈ ਵੀ ਮੈਂ ਗੱਡੀ ਫੜ ਦੇ ਚਲਾਣੀ ਮੈਨੂੰ ਗੱਡੀ ਨਵੀਂ ਲੈ ਕੇ ਦੋ ਇਹ ਨਹੀਂ ਲੱਗਦੀ ਉਹ ਵੇਣਾ ਇਹਦਾ ਨਹੀਂ مش واਸ ਬਾਹਰਲੇ ਬੰਦੇ ਦਾ ਤੁਸੀਂ ਵਿਸ਼ਵਾਸ ਕਰਦੇ ਆ ਤੁਸੀਂ ਹਨਾ ਅੱਜ ਤਾਂ ਸਾਡਾ ਊਟ ਕਵਾਚਾ ਊੜ ਦੀ ਜਾਨ ਗਈ ਆ ਨਾ ਜਾਣੇ ਕੱਲ ਤੁਹਾਡੇ ਦੋਨਾਂ ਦੀ ਇੱਥੇ ਜੇ ਕਰਦਾ ਹੈਗਾ ਤੁਹਾਡੇ ਦੋਨਾਂ ਦੀ ਕਰਨਾ ਚਾਹੀਦਾ ਇਹ ਮਰ ਜਾਣਾ ਸਾਡਾ ਵੀ ਚੰਗੇ ਸਰਾਂ ਦੇ ਚੰਗੇ ਸਰ ਪਤਾ ਲੱਗ ਗਿਆ ਹਨਾ ਜੇ ਤੁਹਾਡੇ ਦੋਨਾਂ ਦੀ ਠੀਕ ਕਰ ਦਿੰਦਾ ਇੱਥੇ ਬੱਕਰਾ ਮਹਿੰਗਾ ਸੁਣ ਲੋ ਗੱਲ ਬੱਕਰਾ ਮਹਿੰਗਾ ਕਿੰਨਾ ਕਿੰਨਾ ਬੰਦਾ ਕਹਿੰਦਾ ਮਹਿੰਗਾ ਸੀਗਾ ਇਸ ਕਰਕੇ ਮੈਂ ਊਠ ਹੀ ਚੋਰੀ ਕਰਕੇ ਵੜ ਵੜ ਕੇ ਕੋਹਾਂ ਦੀ ਜੰਦਰੀ ਸੋਚਿਆ ਜਦੋਂ ਮੈਂ ਓੜ ਦਾ ਮੀਟ ਚ ਪੰਦਾ ਸੀ ਚੱਬਿਆ ਨਹੀਂ ਜਾਂਦਾ ਸੀਗਾ ਮੈਂ ਸੋਚਿਆ ਮੈਂ ਕਿਹਾ ਇਹ ਚੱਬਿਆ ਤਾਂ ਨਹੀਂ ਜਾਂਦਾ ਉਹਦੇ ਦਿੱਲੀ ਵਾਲੇ ਭੈਣ ਖਾ ਗਈ ਉਹਦੇ ਕੋਫੜ ਜੀ ਆਏ ਸੀਗੇ ਮੇਰੇ ਮਾਮੂ ਮਾਮਾ ਹੀ ਨਹੀਂ ਪਰੋਂ ਆਏ ਸੀਗੇ ਉਹ ਖਾ ਗਏ ਆ ਗਏ ਉਹ ਸਾਰਿਆਂ ਨੇ ਇਹੀ ਗੱਲਾਂ ਕਰਦੀਆਂ ਉਹ ਵੀ ਵਿਚਾਰੇ ਚਲੇ ਜਾਂ ਚੁ ਆਹੋ ਚੱਲ ਦੂਰ ਆ ਉਹ ਕੋਈ ਗੱਲ ਜੂ ਪਾਸਾ ਕਹਿੰਦੇ ਸੀ ਹਾਂ ਹਾਂ ਕਿ ਓੜ ਸਸਤਾ ਬੱਕਰਾ ਮਹਿੰਗਾ ਪਰ ਉਹ ਨਾ ਮੈਨੂੰ ਲੋਕ ਤੇ ਹੱਸਦਾ ਹੱਸਦਾ ਆਪਣੀਆਂ ਮਾੜੀਆਂ ਹਰਕਤਾਂ ਤੋਂ ਹੱਸਦਾ ਆ ਹੱਸਦਾ ਆ ਉਹਦਾ ਥੋੜਾ ਹਾਂ ਕੀ ਉੱਠ ਤੋ ਬਕਰਾ ਤੋ ਮਹਿੰਗਾ ਥਾ ਇਸ ਲਈ ਮੈਨੇ ਉਹ ਉਸ ਲੀਆ ਕਾਟ ਦਿਆ ਹਸਰਾ ਉਹਨੂੰ ਜਰਾ ਵੀ ਮਨ ਚ ਉਹਦੇ ਕੋਲ ਉਹਨੇ ਹੋਂਡ ਖਾ ਲਿਆ ਕੀ ਪਤਾ ਕਿੱਡਾ ਲਪਾਉ ਗਿਆ ਉਹਨਾਂ ਨੇ ਕਰਕ ਉਠ ਜਿੱਡਾ ਹੀ ਹੋਊਗਾ ਦੋ ਮਿੰਟ ਮੇਰਾ ਇੱਕ ਮਿੰਟ ਤੇ ਇੰਝ ਫੋਨ ਆ ਰਹੇ ਮੈਂ ਫੋਨ ਦੇ ਦਿੰਦਾ ਤੇਰਾ ਫੋਨ ਆ ਰਹੇ ਬਾਜੀ ਤੁਸੀਂ ਹੋਰ ਫੋਨਾਂ ਦੇ ਚੱਕਰ ਆ ਜਿਹੜਾ ਉਹ ਵੀ ਤੇਰਾ ਨਾਮ ਮਿਹਨਤ ਫੋਨਾਂ ਆਂਡਿਆ ਦੇ ਲੱਗ ਉਹ ਇਹਨਾਂ ਨੂੰ ਵੀ ਕਿਤੇ ਉਠ ਵਾਲੇ ਸਿੰਪਟਮ ਤਾਂ ਨਹੀਂ ਆਉਣ ਲੱਪੇ ਲੈ ਲੈ ਇਹ ਬੋਲ ਗੱਲ ਕਰੋ ਚਲੇ ਜਾਂ ਮੂੰਹ ਤੇ ਨਹੀਂ ਮਾਰ ਲੱਪੇ ਹਾਂਜੀ ਬਾਮਾ ਜੀ ਹਾਂਜੀ ਹਾਂਜੀ ਕੀ ਗੱਲ ਬਿਮਾਰ ਹੋ ਗਿਆ ਛੋਟਾ ਛੋਟਾ ਬਿਮਾਰ ਹੋ ਗਿਆ ਅੱਲਾ ਅੰਮਰ ਨੇ ਦੀ ਥੰਬੜ ਲਾਓ ਹੁਣ ਫੜ ਕੇ ਲੱਗਾ ਮਰੌਣ ਸਾਰਿਆਂ ਨੇ ਇਹਨੂੰ ਬੈਂਜੀ ਕੰਮ ਕਰੋ ਇੱਥੇ ਬੈਸ ਦਾ ਫਾਇਦਾ ਨਹੀਂ ਆ ਤੁਸੀਂ ਨਾ ਮੈਂ ਆ ਪੁਲਿਸ ਨੂੰ ਯਾਰ ਫੋਨ ਲਾ ਦਨਾਂ ਟੈਕ ਮੇਰੇ ਫੋਨ ਕੱਟਾ ਹੋਊਗਾ ਹਾਂਜੀ ਬਾਜੀ ਕਿੱਥੇ ਹੋ ਹਾਂਜੀ ਆ ਇੱਕ ਬੰਦਾ ਆ ਸਾਡਾ ਇਹ ਵਰਤੀ ਸੀਗਾ ਤੇ ਇਹਨੂੰ ਕਿਹੜਾ ਅੰਦਰ ਕਰਨਾ ਇਹਨੂੰ ਸਮੋਕਸ ਕਰਨਾ ਜੀਰਾ ਠੀਕ ਆ ਜੀ ਭੇਜਿਓ ਨਾ ਜੀ ਉਹ ਬਾਹਰ ਲੈ ਜਾਓ ਪਹਿਲੇ ਕਹਿੰਦੇ ਚੋਬੀ ਛੱਡਿਓ ਤਿੰਨ ਨੰਬਰ ਜੀ ਭੇਜ ਦੇਣਾ ਇਹ ਲੈ ਸੰਦ ਨੂੰ ਉਹ ਦਿਓ ਲੈ ਜੋ ਜਾ ਇੱਥੇ ਆ ਇਹਦਾ ਕੱਲ੍ਹ ਤੋਂ ਹਿਸਾਬ ਕਰੀ ਚਲੋ ਪ੍ਰਿੰਟ ਪਏ ਦਿਨ ਆ ਦੀ ਬਾਕਸ ਜਾਬ ਇਹ ਮਰ ਜਾਣੇ ਅੱਗੇ ਤੋਂ ਆਪਣਾ ਸਾਡੇ ਜਿਹੜੇ ਹੋਰ ਦੇ ਪੈਸੇ ਕਿੰਨੇ ਥਾੜੇ ਬਣਦੇ ਆ ਮਰ ਜਾ ਬਹਿ ਜਾ ਨਹੀਂ ਹੁਣ ਮਾਫੀ ਕਾਹਦੇ ਮੰਗਣ ਡਿਆ ਬਹਿ ਜਾ ਹੁਣ ਮਾਫੀ ਕਾਹਦੇ ਮੰਗਣ ਡਿਆ ਥੱਲੇ ਬੈਠ ਥੱਲੇ ਬੈਠ ਨਹੀਂ ਸ਼ਾਹੀ ਜੀ ਕੋਲ ਤੋਂ ਮਾਫੀ ਆ ਮੰਗਣ ਡਿਆ ਆਇਆ ਮੈਨੂੰ ਮਾਫੀ ਚਾਹੀਦੀ ਹੈ ਜੀ ਐਂ ਜੀ ਤੁਹਾਡੇ ਹੋਰ ਦੇ ਕਿੰਨੇ ਪੈਸੇ ਕਿੰਨੇ ਦਾ ਹੈ ਸਾਡਾ ਮੇਰਾ 2.5 ਲੱਖ ਦਾ ਕੋਈ ਗੱਲ ਨਹੀਂ ਇਹਨਾਂ ਨੂੰ ਜਿਹੜਾ 2.5 ਲੱਖ ਦਾ ਚੈੱਕ ਦੇ ਦੀ ਕੱਟ ਕੇ ਠੀਕ ਆ ਉਹ ਜਿਹੜਾ ਹੈਗਾ ਸੀ ਨਾ ਉਹ ਨਾ ਉਹ ਸ਼ਾਣੀ ਜੀ ਦੇਖੋ ਇੱਕ ਬੱਚੇ ਦੀ ਤਰ੍ਹਾਂ ਉਹਨੂੰ ਮੈਂ ਪਾਲਿਆ ਸੀਗਾ ਮੰਗਤਲ ਮੰਗਦੀ ਆ 2.5 ਲੱਖ ਚੰਗਾ ਲੱਗੂਗਾ ਇਹਦਾ ਨਾ ਨਾ ਭਾਟ ਹੁੰਦਾ ਸੀ ਇਹਨਾਂ ਦਾ ਕਿੰਨਾ ਕੰਮ ਕਰਦਾ ਸੀ ਸਾਡਾ ਹੁਣ ਕਾਹ ਤੇ ਸ਼ਾਹ ਜੀ ਕੋਲ ਮਾਫੀ ਆਉਂਗੀ ਨਾ ਆਪਣੇ ਕੰਮ ਤੋਂ ਹੁਣ ਮਾਫੀ ਮੰਗਣ ਡਿਆ ਦੇਖੋ ਮੈਂ ਫੋਨ ਕਰਦਾ ਚੌਂਕੀ ਹੁਣ ਠੀਕ ਆ ਇਹ ਨੂੰ ਹੁਣ ਚੌਂਕੀ ਛੱਡ ਦਿਓ ਕਿਉਂਕਿ ਮੈਂ ਤਾਂ ਬਾਹਰ ਨਿਕਲਣੀ ਮੈਂ ਬਾਹਰ ਨਿਕਲੂਗਾ ਮੇਰੀ ਇੱਜ਼ਤੀ ਹੋਊਗੀ ਇਸ ਕਰ ਚਲੋ ਸ਼ਾਹ ਜੀ ਤੁਸੀਂ ਛੱਡੋ ਹੁਣ ਜੋ ਮਾਫੀਆ ਮੰਗਣ ਡਿਆ ਪਾ ਹੱਥ ਪੱਲਾ ਜੋੜਨ ਡਿਆ ਤੁਹਾਡੇ ਅੱਗੇ ਪੈਰੀ ਹੱਥ ਲਾਉਣ ਡਿਆ ਆ ਕਾਹਦੇ ਵਾਸਤੇ ਹੁਣ ਉਹਨੇ ਸੌਰੀ ਫੀਲ ਕਰਿਆ ਰਾਸੀ ਹੁਣ ਖਲ ਕੀ ਕੋਈ ਕਾਰੰਟਿਨ ਹੈ ਕੀ ਕੀ ਹੋਣਾ ਕੀ ਕੀ ਨਹੀਂ ਹੈ ਪਰ ਤੁਸੀਂ ਬਸ ਇੰਨਾ ਅੱਗੇ ਤੋਂ ਧਿਆਨ ਰੱਖ ਲਓ ਵੀ ਤੁਸੀਂ ਅਨਨੋਨ ਪਰਸਨ ਨੂੰ ਆਪਣੇ ਘਰ ਚ ਨਾ ਵੜੋ ਨਾ ਰੱਖੋ ਮਹਾਰਾਜ ਉੱਥੇ ਬੈਠੋ ਆਰਤੀ ਤਾਰੋ ਬੈਪਾ ਜੀ ਚਲੋ ਠੀਕ ਹੈ ਜੀ ਧੰਗ ਤੁਹਾਨੂੰ ਮੈਜਰਾ ਹੁੰਦਾ ਸੀ ਆ ਜੀ ਮੈਨੂੰ ਮਾਫ ਕਰਦੇ ਹੋ ਅੱਗੇ ਤੋਂ ਕੋਈ ਗਲਤੀ ਨਹੀਂ ਹੋਊਗੀ ਮੈਂ ਮੇਰੀ ਟਿਕਟ ਬਣਾ ਲਵਾਂ ਮੈਂ ਕਰ ਜਾਵਾਂ اچھا ਗਲਤੀ ਨਹੀਂ ਹੋਉਂਦੀ ਚਲ ਤੇਰੇ ਹਿਸਾਬ ਨਾਲ ਚਾਹੀਦਾ ਮਾਫ ਕਰਦਣਾ ਚਾਹੀਦਾ ਹੁਣ ਜੇ ਮੈਂ ਹੱਥ ਜੋੜ ਰਿਹਾ ਮਾਫੀ ਮੰਗ ਰਿਹਾ ਚਲ ਬੈਠ ਇੱਕ ਮੌਕਾ ਦੇ ਦਿਓ ਹੁਣ ਨਾ ਇੱਟਾ ਦੀ ਗਲਤੀ ਹੋਵੇ ਠੀਕ ਆ ਨਹੀਂ ਤਾਂ ਮੈਂ ਫੋਨ ਕਰ ਦੁੱਤਾ ਸੀਗਾ ਤੇ ਤੈਨੂੰ ਗੱਲ ਲੈਣਾ ਸੀਗਾ ਸ਼ਾ ਜੀ ਇਹਦੇ ਕੋਲੋਂ ਦੇਖੋ ਮਾਫੀ ਤੇ ਤੁਸੀਂ ਇਹਨੂੰ ਦੇ ਦਿੱਤੀ ਆ ਤੇ ਪਰ ਇਹਨੂੰ ਕਾਰਨ ਕਿ ਉਹ ਹੁਣ ਆਪਰੇ ਠੀਕ ਹੋ ਜੀ ਬੇਲੀ ਨਹੀਂ ਰੱਖ। ਇਹੀ ਤੁਸੀਂ ਦੇਖੋ ਹਲੇ ਉਹਦੀ ਜਾਨ ਗਈ ਆ ਉੱਠਦੀ ਉਹਨੇ ਤੇ ਆਪਣੀ ਬਲੀ ਦੇ ਦਿੱਤੀ ਆ ਇਹਦੇ ਪਿੱਛੇ। ਇਸ ਜਾਲਨ ਦੇ ਪਿੱਛੇ ਬਲੀ ਦੇ ਦਿੱਤੀ ਉਹਨੇ ਆਪਣੀ। ਤੇ ਕਿਤੇ ਬਾਕੀਆਂ ਦੀ ਬਲੀ ਨਾ ਚੜ ਜਾਵੇ। ਇਸ ਕਰਕੇ ਇਦਾਂ ਦੇ ਬੰਦੇ ਦੇ ਕੋਲੋਂ ਜਿੰਨਾ ਦੂਰ ਰਿਹਾ ਜਾਵੇ ਉਹ ਨਹੀਂ ਚੰਗਾ। ਠੀਕ ਹੈ ਜੀ ਕੋਈ ਗੱਲ। ਬਾਕੀ ਤੁਹਾਡੇ ਜਿਹੜੇ ਹੁਣ ਦੇ ਪੈਸੇ ਆ ਉਹ ਸਾਨੂੰ ਮਿਲ ਜੂ। ਕੋਈ ਗੱਲ। ਠੀਕ ਹੈ। ਹਾਂਜੀ ਗਾਇਸ ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ ਕਰਦੇ ਇਥਨ ਸਾਈਡ ਵੀਕ ਸਾਧਿਆ ਉਹ ਵੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਠੀਕ ਹੈ ਤੇ ਗਾਇਸ ਅਸੀਂ ਇਹ ਵੀਡੀਓ ਵਿੱਚ ਮੈਸੇਜ ਦੇ ਜੀਣਾ ਚਾਹੁੰਦੇ ਆ ਕਿ ਕਦੇ ਵੀ ਆਪਣੇ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੌਕਰ ਹੋਵੇ ਜਾਂ ਕੋਈ ਦੇਖ ਰੋਣ ਵਾਲੀ ਬਵਰਤੀ ਹੋਏ ਕਿਸੇ ਨੂੰ ਵੀ ਨਹੀਂ ਆਪਣੇ ਘਰ ਤੇ ਅਪਣਾ ਦੇ ਦੇਣੀ ਹੁੰਦੀ ਕਿਉਂਕਿ ਇਦਾਂ ਦੇ ਇਨਸਾਨ ਰੋਟੀ ਦੇ ਸਾਗੇ ਕੋਈ ਨਹੀਂ ਸ਼ੈਤਨ ਨੂੰ ਦੇਖ ਸਕਦੀ ਆ ਠੀਕ ਹੈ ਇਸ ਕਰਕੇ ਕਦੇ ਵੀ ਕਿਸੇ ਤੇ ਵਿਸ਼ਵਾਸ ਨਾ ਕਰੋ ਜੇ ਗੱਲ ਤਾਂ ਕੋਤਸ ਲੈ ਕੇ ਆਵੇ ਜੋ ਮਰਜੀ ਲੈ ਕੇ ਆਵੇ ਆਪਣੇ ਉਹਨੂੰ ਆਪਣੇ ਘਰ ਦੇ ਵਿੱਚ ਜਗ੍ਹਾ ਨਾ ਦੇਵੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂਜੀ ਗਾਇਜ਼ ਅਸੀਂ ਇਸ ਵੀਡੀਓ ਵਿੱਚ ਇਹੀ ਦੱਸਣਾ ਚਾਹੁੰਦੇ ਆ ਕਿ ਕਿਸੇ ਵੀ ਅਨਨੋਨ ਪਰਸਨ ਤੇ ਤੁਸੀਂ ਭਰੋਸਾ ਨਾ ਕਰੋ ਕਈ ਵਾਰੀ ਅਸੀਂ ਅੱਖਾਂ ਬੰਦ ਕਰਕੇ ਕਿਸੇ ਅਨਨੋਨ ਪਰਸਨ ਤੇ ਭਰੋਸਾ ਕਰਕੇ ਉਹਨੂੰ ਆਪਣੇ ਘਰ ਵਿੱਚ ਪਨਾਹ ਦੇ ਦਿੰਨੇ ਆ ਪਰ ਉਹੀ ਪਰਸਨ ਸਾਡੇ ਨਾਲ ਧੋਖਾ ਕਰਕੇ ਸਾਡੇ ਘਰ ਦੇ ਜਾਂ ਕਿਸੇ ਪਰਸਨ ਨੂੰ ਹਾਮ ਪਹੁੰਚਾ ਕੇ ਜਾਂ ਸਾਡੇ ਘਰ ਤੇ ਆਸਮਾਨ ਚੋਰੀ ਕਰਕੇ ਨਾ ਸਾਨੂੰ ਧੋਖਾ ਦੇ ਕੇ ਚਲ ਜਾਂਦਾ ਤੇ ਫਿਰ ਅਸੀਂ ਬਾਅਦ ਵਿੱਚ ਪਛਤਾਨਦੇ ਆ ਪਛਤਾਉਣ ਤੋਂ ਸਵਾ ਸਾਡੇ ਕੋਲੇ ਕੁਝ ਨਹੀਂ ਰਹਿੰਦਾ ਇਸ ਕਰਕੇ ਆਪਾਂ ਸ਼ਾਰਟ ਤੇ ਇਹੀ ਤੁਹਾਨੂੰ ਸਮਝਾਉਣਾ ਚਾਹੁੰਦੇ ਆ ਕਿ ਕਿਸੇ ਵੀ ਅਨਨੋਨ ਪਰਸਨ ਨੂੰ ਘਰ ਚ ਨਾ ਆਪਣਾ ਦਿਓ ਤੇ ਅਨਾ ਯਕੀਨ ਕਿਸੇ ਤੇ ਨਾ ਕਰੋ ਅਸੀਂ ਤੁਹਾਨੂੰ ਇਹੀ ਸਿਰਫ ਇੱਕ ਮੈਸੇਜ ਦੇਣਾ ਚਾਹੁੰਦੇ ਆ ਇਸ ਵੀਡੀਓ ਰਾਈ ਕਦੀ ਵੀ ਕਿਸੇ ਬਾਹਰਲੇ ਬੰਦੇ ਨੂੰ ਆਪਣੇ ਘਰ ਦੇ ਵਿੱਚ ਕਦੀ ਬਨਾਵ ਨਾ ਦਿਓ ਚਾਹੇ ਕੋਈ ਆਪਣਾ ਰਿਸ਼ਤੇਦਾਰ ਹੀ ਕਿਉ ਨਾ ਹੋਵੇ ਅਨਨੋਨ ਪਰਸਨ ਆਪਣੇ ਘਰ ਦੇ ਵਿੱਚ ਨੋਟ ਅਲਾਉਡ ਆਪ ਨੂੰ ਕਿੱ사 ਲੱਗਾ ਅੱਛਾ ਲੱਗਾ ਤੋਂ ਆਪ वीडियो को लाइक करना सब्सक्राइब करना कि बहुत आपको हमारे को हमारा चैनल कैसा लगा जिन्होंने सब्सक्राइब नहीं किया दमर पंजाबी वो सब्सक्राइब करो लाइक करो कमेंट करो शेयर करो थैंक यू थैंक यू एवरीवन गाइस बहुत ज्यादा लोड है फिलहाल ओके बाय बाय एंड गुड नाइट